ਕੁਮਾਰ ਵਿਜੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਬੱਲੇ ਬੱਲੇ। ਵਿਜੇ ਕੁਮਾਰ।
ਸਾਰੇ ਆ ਗਏ ਇੱਧਰ, ਸਾਰੇ ਆ ਗਏ ਆ।
ਉਹ ਭਾਈ ਨੇ ਲਿਆਓ। ਜਿੰਦਾਬਾਦ ਵਿਜੇ ਕੌਂਸਲਰ ਜਿੰਦਾਬਾਦ। ਵਿਜੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਵਿਜੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਪੱਤ ਦੇ ਨਾਲ ਸਾਂਝੇ ਤੌਰ ਤੇ ਮੈਨੂੰ ਵੋਟਾਂ ਪਾ ਕੇ ਉਹਦੀ ਬਦੌਲਤ ਜਿੱਤ ਹੋਈ ਹੈ।
ਕੀ ਕਹਿਣਾ ਚਾਹੁੰਦੇ ਇਲਾਕਾ ਵਾਸੀਆਂ ਨੂੰ, ਕੀ ਕਹਿਣਾ ਚਾਹੁੰਦੇ?
ਮੇਰੇ ਇਲਾਕਾ ਨਿਵਾਸੀਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ, ਇੰਨਾ ਕੁ ਪਿਆਰ ਦਿੱਤਾ ਕਿ ਮੈਨੂੰ ਵੋਟਾਂ ਨਾਲ ਪੂਰਾ ਤੋਲ ਕੇ ਮੈਨੂੰ ਪੂਰਾ ਜਿਤਾਇਆ।
ਜਿਹੜੇ ਵਾਅਦੇ ਤੁਸੀਂ ਕੀਤੇ, ਉਹ ਤੁਸੀਂ ਕਰੋਗੇ ਜੀ ਪਹਿਲ ਦੇ ਆਧਾਰ ਤੇ?
ਮੈਂ ਬਿ- ਮੈਂ ਬਿਲਕੁਲ ਪੂਰੇ ਵਾਅਦੇ ਤੇ ਉਤਰਾਂਗਾ। ਮੈਂ ਜਿੰਨੀ ਆਪਣੀ ਦਿਲੋਂ ਜਾਨ ਲਾ ਕੇ ਜਿੰਨੇ ਕੰਮ ਹੋਣਗੇ, ਸਾਰੇ ਪੂਰੇ ਕਰਾਂਗਾ।
ਤੇ ਆਪਣੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਇਹੋ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਰਲ ਮਿਲ ਕੇ ਆਪਣੇ ਪਿਆਰ ਮੁਹੱਬਤ ਨਾਲ ਕੰਮ ਕਰਨ। ਅਗਰ ਕਿਸੇ 'ਚ ਕੋਈ ਗਿਲਾ ਹੈ, ਕੋਈ ਸ਼ਿਕਵਾ ਹੈ, ਉਹ ਵੀ ਦੂਰ ਰੱਖੇ। ਅਗਰ ਮੈਨੂੰ ਜਿੰਨੇ ਵੋਟ ਨਹੀਂ ਵੀ ਪਾਇਆ, ਮੈਂ ਉਹਦਾ ਵੀ ਬਹੁਤ ਸ਼ੁਕਰੀਆ ਕਰਦਾ। ਜਿੰਨੇ ਮੈਨੂੰ ਵੋਟ ਪਾਇਆ, ਮੈਂ ਉਹਦਾ ਵੀ ਸ਼ੁਕਰੀਆ ਕਰਦਾ।
ਹੁਣ ਤੁਸੀਂ ਕਿਸੇ ਪਾਰਟੀ ਦੇ ਵਿੱਚ ਜਾਣਾ ਚਾਹੋਗੇ?
ਉਹ ਇਹ ਸੋਚਿਆ ਕਿ ਕੀ ਕਰਨਾ ਹੈ, ਆਪਣੇ ਸਾਥੀਆਂ ਨਾਲ ਮਿਲ ਕੇ ਉਹ।
ਜੀ।
ਔਰ ਸਾਡੇ ਵੱਡੇ ਵੀਰ ਵਿਜੇ ਕੁਮਾਰ ਜੀ ਨੂੰ ਵਾਰਡ ਨੰਬਰ ਸੱਤਰ ਤੋਂ ਜਿਹੜੀ ਲੋਕਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਉਹ ਤੋਂ ਇਹ ਸਾਫ਼ ਪਤਾ ਲੱਗਦਾ ਕਿ ਲੋਕ ਕਾਫੀ ਪਰੇਸ਼ਾਨ ਸੀ ਪਿਛਲੇ ਸਾਰੇ ਕੌਂਸਲਰਾਂ ਤੋਂ, ਕਿਉਂਕਿ ਇੱਕ ਆਜ਼ਾਦ ਉਮੀਦਵਾਰ ਨੂੰ ਜਿਸ ਤਰ੍ਹਾਂ ਜਿਤਾਇਆ ਗਿਆ ਵਾ ਕਿ ਲੋਕਾਂ ਦੀਆਂ ਇਹੋ ਹੀ ਉਮੀਦ ਆ ਕਿ ਇਹ ਸਾਡੀ ਮੁਸ਼ਕਲਾਂ ਦਾ ਬਹੁਤ ਛੇਤੀ ਹੱਲ ਕਰਨਗੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਆਪਣੇ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮਿਹਨਤ ਨਾਲ ਜਿਤਾਇਆ ਤੇ ਵਿਜੇ ਕੁਮਾਰ ਜੀ ਇੱਕ ਐਸੇ ਵਿਅਕਤੀ ਆ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਦੇ, ਭਾਵੇਂ ਤੁਸੀਂ ਰਾਤੀ ਜਿਹੜੇ ਮਰਜ਼ੀ ਇੱਕ ਟਾਈਮ ਵਿੱਚ ਕਿਸੇ ਵੀ ਕੰਮ ਦੀ ਜ਼ਰੂਰਤ ਆ, ਇਹ ਹਰ ਕਿਸੇ ਦਾ ਸਾਥ ਸਹਿਯੋਗ ਕਰਦੇ ਨੇ।
ਤੇ ਕੀ ਕਹਿਣਾ, ਹੁਣ ਕਿਹੜੀ ਪਾਰਟੀ ਤੇ ਜਾਣਾ ਚਾਹੁੰਦੇ? ਆਜ਼ਾਦ ਤੁਸੀਂ ਜਿੱਤੇ ਜੇ, ਤੇ ਕਿਸੇ ਪਾਰਟੀ ਤੇ ਜਾਣਾ ਚਾਹੁੰਦੇ?
ਦੇਖੋ ਜੀ, ਇਹ ਤਾਂ ਬਾਅਦ 'ਚੋਂ ਡਿਸੀਜਨ ਲਿੱਤਾ ਜਾਊ ਕਿਸ ਪਾਰਟੀ ਨੇ। ਵੈਸੇ ਤਾਂ ਆਜ਼ਾਦ ਹੀ ਜਿੱਤੇ ਤੇ ਆਜ਼ਾਦ ਹੀ ਰਹਿਣਗੇ।
ਠੀਕ ਹੈ ਸਰ।